ਬੰਦੇ ਵਧਣ ਹੈ, 100 ਬੰਦਾ ਹੋ ਗਿਆ।
ਜਿੱਦਣ ਮੈਨੂੰ ਮੰਨ ਕੇ ਚੱਲ ਯਾਰ ਅੱਜ ਬੰਦਿਆਂ ਨੇ ਜੁਆਇਨ ਕਰਨਾ ਸਟਾਰਟ ਕਰਤਾ ਹਨਾ, ਮੇਰਾ ਵਾਚ ਟਾਈਮ ਵਧੀਆ ਜੇ ਇੱਕ ਵਾਰੀ ਵਾਚ ਟਾਈਮ ਪੂਰਾ ਕਰਤਾ ਫਿਰ ਪੈਸੇ।
ਇੱਕ ਕੰਮ ਹੀ ਹੋਣਾ ਤੇ ਤੂੰ ਹੋਰ ਕੀ ਕਰਦਾ?
ਹੂੰ।
ਵੀਡੀਓ ਬਣਾਉਣ ਲੱਗ ਜਾ, ਵਿਹਲਾ ਰਹਿਣਾ ਪੈਣਾ ਬੰਦੇ ਨੂੰ, ਹੈਂ।
ਯਾਰ ਇਹ ਤਾਂ ਸਾਈਡ ਆ ਬਾਬੇ, ਜੇ ਚੱਲ ਪਿਆ ਚੱਲ ਪਿਆ, ਨਾ ਚੱਲਿਆ ਨਾ ਚੱਲਿਆ। ਹੁਣ ਮੇਨ ਕੰਮ ਥੋੜ੍ਹੀ ਛੱਡਾਂਗੇ ਕਿ ਨਹੀਂ?
ਕਈਆਂ ਉਹੀ ਛਤਰਿਆਂ ਵੀਡੀਓ ਕਿੰਨੀਆਂ ਵਾਇਰਲ ਹੋ ਗਈਆਂ ਨਾ।
ਯਾਰ ਦੇ ਪਹਿਲੇ ਨੰਬਰ ਤੇ ਕੁਆਲਿਟੀ ਹੋਣੀ ਚਾਹੀਦੀ ਹੈਗੀ ਹਨਾ ਫੋਨ ਦੀ।
ਕਾਹਦੀ ਕੁਆਲਿਟੀ?
ਹੂੰ।
ਵੀਡੀਓ ਦੀ ਕਿਵੇਂ?
ਕੁਆਲਿਟੀ ਮਤਲਬ ਤੇਰੇ ਫੋਨ ਦਾ ਕੈਮਰਾ ਵਧੀਆ। ਹੁਣ ਮੇਰੇ ਵਾਲਾ ਹੈਗਾ ਦੇਖ, ਹੁਣ ਇਹਦਾ ਕੈਮਰਾ ਤਾਂ ਵਧੀਆ ਨੀਗਾ। ਇਹ ਤੇ ਮੇਰੀਆਂ ਵੀਡੀਓ ਚੜ੍ਹ ਚੜ੍ਹ ਕੇ ਕਿੰਨੀਆਂ ਕੁ ਚੜ੍ਹਨਗੀਆਂ? 2000, 3000, 4000, 5000, ਇੰਨਾ ਕੁ ਵਿਊਜ਼ ਆ ਜਾਊਗਾ ਹਨਾ।
ਯਾਰ ਲੈ ਲਾ ਕੋਈ ਹੋਰ ਲੈ ਲਾ ਨਵਾਂ ਸੈੱਟ।
ਫੋਨ ਤਾਂ ਲਊਂਗਾ, ਹੋਰ ਲਊਂਗਾ। ਇਹ ਤਾਂ ਬਸ ਇੱਕ ਚਾਰ।
ਉਹ ਕੱਲ ਪੈਲਸ ਚ ਦਿੰਦਾ ਸੀ ਇੱਕ ਫੋਨ।
ਹੂੰ।
ਬੰਦਾ ਪੈਲਸ ਚ ਦਿੰਦਾ ਸੀ, ਲੈ ਲੈਂਦਾ ਕੋਈ।
ਕੀ ਆਈਫੋਨ?
ਫੋਨ ਲੈ ਲੈਣਾ।
ਭਾਲਾਂਗੇ।
ਆੜੀ ਦਾ ਤੇਰਾ ਸੈੱਲ ਲਾਊਗਾ।
ਆਲਾ ਫੋਨਾਂ ਦੀ ਦੁਕਾਨ ਆ ਉਹਦੀ ਪੂਰੀ ਵਧੀਆ। ਜੇ ਨਵਾਂ ਫੋਨ ਲੈਣਾ ਚਾਹੇ ਵੇਚਣਾ ਗਾ ਹਨਾ ਕੋਈ ਵੀ ਫੋਨ, ਹਰ ਤਰ੍ਹਾਂ ਦਾ, ਸਿੰਮਾਂ ਤੋਂ ਲੈ ਕੇ ਰਿਪੇਅਰਿੰਗ ਦਾ ਕੰਮ ਹੀ ਆ ਉਹਦਾ ਫੋਨ ਦਾ। ਜਿਵੇਂ ਜਗਤਾਰ ਬਾਈ ਦੀ ਦੁਕਾਨ ਹੈਗੀ ਆ, ਉਵੇਂ ਦੁਕਾਨ ਆ ਉਹਦੀ ਰਿਪੇਅਰਿੰਗ ਦੀ। ਫੋਨ ਹਰ ਤਰ੍ਹਾਂ ਦਾ, ਸਿੰਮਾਂ ਤੋਂ ਲੈ ਕੇ ਰਿਪੇਅਰਿੰਗ ਦਾ ਕੰਮ ਹੀ ਆ ਉਹਦਾ ਫੋਨ ਦਾ। ਜਿਵੇਂ ਜਗਤਾਰ ਬਾਈ ਦੀ ਦੁਕਾਨ ਹੈਗੀ ਆ, ਉਵੇਂ ਦੁਕਾਨ ਆ ਉਹਦੀ ਰਿਪੇਅਰਿੰਗ ਦੀ ਫੋਨ ਦੀ। ਆਹ ਫੋਨ ਮੈਂ ਉਹ ਤੋਂ ਹੀ ਲਿਆ ਸੀਗਾ, 3 ਸਾਲ ਹੋ ਗਏ, ਵਧੀਆ ਚੱਲਦਾ।
ਆ ਜਵਾਕ ਦਾ ਯਾਰ ਟੈਨਸ਼ਨਾਂ ਚ ਹੀ ਰਹਿ ਗਿਆ।
ਹੂੰ।
ਦੂਰ ਵਗ ਜਾਂਦੀ ਹੈ। ਬੋਲ ਬੋਲ ਬੋਲ, ਹੌਲੀ ਮਾਰਿਆ ਕਰਦਾ, ਇੱਥੇ ਤੱਕ ਆਵੇ ਹਨਾ। ਲੈ ਉਧਰ ਖੜਾ ਲੈ, ਇੱਧਰੋਂ ਜ਼ੋਰ ਦੀ ਮਾਰਿਆ ਕਰ, ਮੈਂ ਕੰਧ ਆ ਗਈ। ਤੂੰ ਇੱਥੇ ਖੜ ਜਾ, ਤੂੰ ਇੱਥੇ ਖੜ ਜਾ, ਉੱਧਰ ਖੜਾ ਦੇ, ਇੱਥੋਂ ਮਾਰਿਆ ਕਰ ਉੱਧਰ। ਇੱਥੇ ਰੱਖ ਲੈ, ਹੁਣ ਮਾਰ ਉੱਧਰ, ਮਾਰ ਉੱਧਰ ਦਾ ਕੰਮ ਨਾਲ ਫੜ ਜਾਊਗਾ।
ਜਵਾਕਾਂ ਨੂੰ ਖੜਾਉਣ ਦਾ ਟਾਈਮ ਪਾਸ ਕਰਦੇ ਆ।
ਪਹੁੰਚਿਆ ਨਹੀਂ? ਆ ਜਾ ਆ ਜਾ, ਆ ਜਾ। ਯਾਰ ਨਾ।
ਅਬੇ ਆਏ ਕਰਦੇ। ਹੂੰ।
ਕੀ?
ਹੈਲੋ ਕਰਦੇ।
ਹਾਈ। ਬੈਕ ਨਾ।
ਹਾਂ।
ਐ ਹੋ ਨਾ ਨਾ।
ਦੇ।
ਠੀਕ ਆ
ਮੈਂ ਨਾ ਵੀ 12 ਜਣੇ ਜੁਆਇਨ ਕੀਤਾ ਵਾਲਿਆ ਲਾਈਵ ਚ। ਹੋਰ ਕੀ, ਸਲਾਦ ਕੱਟਣਾ ਸਿੱਖ ਲਓ ਫਿਰ।
ਹੈ।
ਸਲਾਦ ਕੱਟਣਾ ਤਾਂ ਸਿਖਾ ਦੇ। ਲਓ ਜੀ, ਪੰਜਾਬੀ ਹਾਰਡ ਵਰਕ ਹੈਗਾ। ਬਸ ਇੱਕ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਤੇ ਜੀ, ਨਵੇਂ ਆਏ ਹੋਗੇ ਤਾਂ।
ਹੈ ਆ ਦੇ।
ਚਲੋ ਜੀ।
ਲੈ ਪੂਗੇ ਤੈਨੂੰ।
ਹੁਣ ਪਿਆਜ਼ ਛਿੱਲ ਕੇ ਦਿਖਾਵਾਂਗੇ ਤੁਹਾਨੂੰ। ਛਿਲਦੇ ਫਿਰ ਭਰਾ, ਛਿਲਦੇ ਛਿਲਦੇ। तो जी, पंजाबी हार्ड वर्क के लिए चैनल को सब्सक्राइब ज़रूर करें और लाइव स्ट्रीम अच्छी लगे तो लाइक ज़रूर करना।
ਕਿੰਨੇ ਕਿੰਨੇ ਕੁ ਜਾਣੇ ਦੇਖ ਲੈਂਦੇ ਤੈਨੂੰ?
ਬਸ ਕੋਈ ਆ ਗਿਆ, ਕੋਈ ਮੁੜ ਗਿਆ, ਕੋਈ ਆ ਗਿਆ, ਮੁੜ ਗਿਆ, ਐਂ ਚੱਲੀ ਜਾਂਦਾ ਇਹ ਤਾਂ। ਐਂਡ ਤੇ ਟੋਟਲ ਕਿੰਨੇ ਕੁ ਜਣਿਆਂ ਨੇ ਜੁਆਇਨ ਕੀਤੀ ਆ, ਪਤਾ ਲੱਗ ਜਾਂਦਾ ਹੈਗਾ।
ਹੈਨਾ?
ਹਾਂ।
ਲੈ ਦੂਜੇ ਲੋਟ ਦਿਖਾਇਆ ਕਰ ਕੁਛ।
ਕਿਵੇਂ?
ਜੁਗਾੜ ਜੁਗਾੜ।
हेलो सर, पर चैनल पर नए हैं तो चैनल को सब्सक्राइब ज़रूर करें। All of you guys, if you like this video, so please like it. Thanks. Punjabi hard work के लिए चैनल को सब्सक्राइब ज़रूर करें।
ਅੱਠ ਜਾਣੇ ਤਾਂ ਹੈਗੇ ਆ ਦੇਖਣ।
ਦੋ ਸੀ।
ਦੋ ਜਾਣੇ।
ਦੋ ਹੋ ਗਏ ਸੀਗੇ, ਉਦੋਂ ਬਾਅਦ ਫਿਰ 8 ਹੋ ਗਏ, ਫਿਰ 13 ਹੋ ਗਏ, ਫਿਰ 8 ਹੋ ਗਏ। ਦੱਸੀ ਤਾਂ ਯਾਰ, ਕੋਈ ਆ ਗਿਆ, ਕੋਈ ਭੱਗ ਗਿਆ।
So guys, please subscribe my channel and Punjabi hard work के लिए अगर और वीडियोस देखना चाहते हो ब्लॉग्स वगैरह तो प्लीज़ चैनल को सब्सक्राइब करें और ये वीडियो अच्छी लगे तो लाइक करें। So please like this video. 12 ਦੀ ਫੇਰ 8 ਹੋ ਗਏ। ਖਿੜਕੀ ਬਾਬੇ ਤੂੰ ਇੰਨਾ ਸੋਚਿਆ ਕਰ, ਹਾਂ ਜੇ ਹੁਣ ਆਪਾਂ ਕੰਮ ਕਰਦੇ ਆ ਬੈਠੇ ਆਂਗੇ, ਆਪਾਂ ਇਹਨੂੰ ਪੂਰਾ ਰਿਕਾਰਡ ਕਰਦੇ ਆ, ਇਹ 'ਚ ਆਪਣਾ ਕੋਈ ਜਾਂਦਾ ਤਾਂ ਨਹੀਂਗਾ।
ਹੂੰ।
ਚਾਰ ਜੇ ਆਪਾਂ ਸਾਲ ਦੇ 365 ਦਿਨਾਂ ਚੋਂ ਆਪਾਂ ਜੇ 365 ਵੀਡੀਓ ਪਾ ਵੀ ਦਿੱਤਾ ਡੇਲੀ ਦੀ ਇੱਕ, ਆਪਣਾ ਕੋਈ ਜਾਂਦਾ ਤਾਂ ਨਹੀਂਗਾ ਕਿ ਬੜਾ ਨੈੱਟ ਫੁੱਕ ਜੂਗਾ ਹਨਾ। ਪਰ ਜੇਕਰ ਵੀਡੀਓ ਵਾਇਰਲ ਹੋ ਜਾਏ ਤਾਂ ਕੀ ਦਾ ਕੀ ਹੋ ਸਕਦਾ ਹੈਗਾ।
ਵੀਡੀਓ ਵਾਇਰਲ ਹੋਈ ਆ।
ਸਹੀ ਗੱਲ ਹੈਗਾ। So guys, please subscribe my channel and like it. ਅਗਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ।
ਡੀਜੇ ਕਿਵੇਂ ਲਾਉਂ?
ਹੈਂ,
ਡੀਜੇ ਇੱਧਰ ਲਵਾਉਂਗੇ
ਲੱਗਦਾ ਤਾਂ ਐਵੇਂ ਹੈਗਾ। ਹਾਂ ਚਲੋ ਲੋਨ ਕਹੀ ਤਾਂ ਜਾਂਦੇ ਹੈਗੇ, ਦਿੰਦੇ ਤਾਂ ਹੈ ਨੀ ਗੇ।
ਹੈਂ?
ਆਹ ਲੋਨ ਲੂਣ ਵਾਲੇ ਮੈਸੇਜ ਆਉਂਦੇ ਹੈਗੇ, ਮੈਂ ਕਿਹਾ ਲੋਨ ਵਾਲੇ ਮੇਰੇ ਕਹੀ ਤਾਂ ਜਾਂਦੇ ਹੈਗੇ, ਦਿੰਦੇ ਤਾਂ ਹੈ ਨੀ ਗੇ।
ਦਿੰਦੇ ਨਹੀਂ?
ਹੋਰ ਸਾਲੇ ਪਤਾ ਨਹੀਂ, ਆਪਾਂ ਕਦੇ ਟਰਾਈ ਨਹੀਂ ਕੀਤਾ ਯਾਰ।
ਕੀ ਕਹਿੰਦੇ? ਇਹਨੂੰ ਪੁੱਛ ਲੈਂਦਾ ਤੇਰੇ ਆ ਗੋਲ ਗੱਪੇ ਵਾਲੇ ਨੂੰ।
ਕੀ ਪੁੱਛਾਂ?
ਥੋੜੀਆਂ ਜਿਹੇ ਨੋਟ ਮਿਲਦੇ ਨੇ।
ਇਹਨਾਂ ਦੇ ਤਾਂ ਦੋ ਚੱਲਦੇ ਆ।
ਇੱਕ ਤੂੰ ਲੈ ਲਾ ਉਹਨਾਂ ਦਾ।
ਕਿਵੇਂ ਲੋਨ?
ਹੂੰ, ਬਹਿ ਜਾ ਮੁੰਡਿਆ। ਹੂੰ।
ਯਾਰ ਨਹੀਂ, ਲੋਨ ਤਾਂ ਆਪਾਂ ਨੂੰ ਵੀ ਮਿਲ ਜਾਣਗੇ, ਆਪਾਂ ਨੂੰ ਕੋਈ ਧਰਨਾ ਕਰਨਾ ਪਊਗਾ।
ਕਿਵੇਂ ਧਰਨਾ?
ਤੇਰੇ ਕੋਲੇ ਤੇਰੀ ਕੀ ਮਹਿੰਗੀ ਚੀਜ਼ ਹੈਗੀ? ਹੁਣ ਮੇਰੇ ਕੋਲ ਤੈਨੂੰ ਸਹੀ ਦੱਸਾਂ ਭਰਾਵਾ, ਜੇ ਮੇਰੇ ਕੋਲੇ ਆਪਦੇ ਆਪਣੇ ਆਪ ਤੋਂ ਬਾਅਦ ਕੋਈ ਮਹਿੰਗੀ ਚੀਜ਼ ਹੈਗੀ ਆ ਤਾਂ ਮੋਟਰਸਾਈਕਲ ਹੈਗਾ।
ਨਹੀਂ ਨਹੀਂ, ਮਹਿੰਗੀ ਮਹਿੰਗੀ ਕਾਹਨੂੰ?
ਯਾਰ ਮਹਿੰਗੀ ਵੀ ਨਹੀਂ, ਮਤਲਬ ਜੇ 20 30
ਲੋਨ ਕਿਤੇ ਮਰਜ਼ੀ ਕਰਾ ਲਾ।
ਇਹ ਲੋਨ ਹੀ ਕਿਸੇ ਚੀਜ਼ ਤੇ ਹੋਊ ਭਰਾਵਾ, ਕੋਈ ਗਹਿਣਾ ਤੱਪਾ, ਕੋਈ ਸੰਦ ਤੱਪਾ। ਹੁਣ ਮੋਟਰਸਾਈਕਲ ਆ ਮੇਰਾ ਡੀਲਕਸ, ਜਿਵੇਂ ਮਰਜ਼ੀ ਆ ਮਰਜ਼ੀ 20-30 ਹਜ਼ਾਰ ਰੁਪਏ ਦਾ ਲੈ ਲਾ ਇਹ ਤੇ
ਲੈ ਲਾ ਵੀਰੇ ਤੀ।
ਕਾਫੀ ਦਫਾ ਦੇ ਕੇ।
ਇਹਦਾ ਰੈਕੋਰਡ ਦਵਾ ਉਹਨਾਂ ਤੈਨੂੰ 2000 ਰੁਪਏ।
ਤੈਨੂੰ ਉਵੇਂ ਹੀ ਕਹਿਣਾ ਵੀ ਲੋਨ ਲੈਣਾ ਬੰਦਾ ਹੀ ਲੈ ਲਵੇ,
ਹੂੰ। ਫੇਰ
ਲਾਲੇ ਤੋਂ ਜੋ ਮਰਜ਼ੀ ਲੈ ਲਵੇ।
ਫੇਰ
ਫੇਰ ਕੀ ਵੀ ਮੈਂ ਜਦੋਂ ਬੁੜੀਆਂ ਵਾਲਾ ਜ਼ਰੂਰੀ ਲੈਣਾ? ਤੂੰ ਇੰਨਾ ਸੋਚ, ਹੁਣ ਜਿਵੇਂ ਆਪਾਂ ਬੰਦੇ ਵਾਲਾ ਆਪਾਂ ਕਿਸੇ ਚੀਜ਼ ਤੇ ਵਿਆਜੂ ਪੈਸੇ ਲੈਂਦੇ ਹਾਂ ਬਾਬੇ, ਉਹ ਜਦ ਮਰਜ਼ੀ ਆਪਾਂ ਮੋੜ ਵੀ ਸਕਦੇ ਹੈਗੇ ਹਨਾ, ਵੱਧ ਪੈਸੇ ਆ ਗਏ ਵੱਧ ਵੀ ਮੋੜ ਸਕਦੇ ਹੈਗੇ ਹਨਾ, ਘੱਟ ਵੀ ਹੌਲੀ ਵੀ ਹਨਾ। ਤੇ ਇਕੱਲਾ ਵਿਆਜ ਦੀ ਚੱਕਰ ਪਊਗਾ ਹਨਾ। ਬੁੜੀਆਂ ਵਾਲੇ ਤਾਂ ਤੂੰ ਐਂ ਸਮਝ, ਤੈਨੂੰ 40,000 ਦਾ ਤੂੰ ਲੋਨ ਲੈ ਲਿਆ ਨਾ, ਤੈਨੂੰ 70 ਭਰਨਾ ਪਊ 30,000 ਰੁਪਈਆ, ਨਾਲੇ ਲੋਨ ਭੈਣ ਚੋ 2-2.5 ਸਾਲ ਤੱਕ ਤੇਰਾ ਚੱਲਦਾ ਰਹੂਗਾ।
ਦੱਸ ਦੇ ਕਾਹਤੋਂ ਲਾਉਂਦਾ ਲਾਰੇ।
ਕਿਸੇ ਨੂੰ ਐ ਨਹੀਂ ਆਉਂਦਾ ਵੀ ਸਾਰੇ ਕੱਪ ਖੱਪ ਜੇ ਆਏ ਖਿੰਡੇ ਪਏ ਆ ਵੀ ਚੱਕ ਕੇ ਉੱਥੇ ਤਾਂ
ਕੀ
ਤੂੰ ਕਹਿੰਦਾ ਵਾਲਾ ਕਹਿੰਦਾ ਭਾਂਡੇ ਵਾਲੇ ਨਹੀਂ ਲਿਆਈ, ਬੁੜੀਆਂ ਹੈਗੀਆਂ ਭਾਂਡੇ ਤੋਂ।
ਕਿਵੇਂ? ਕੌਣ ਕਹਿੰਦਾ?
ਵਾਰਾ।
ਬਸ ਬੁੜੀਆਂ ਚੱਕੀ ਜਾਈਏ।
ਹੈਂ, ਤੇਰੇ ਪਿੰਡ ਦੀਆਂ ਹੈ ਨਹੀਂ ਬੁੜੀਆਂ ਹੁਣ?
ਹੈਗੀਆਂ ਨੇ ਕਾਫੀ।
ਫੇਰ ਤੈਂ ਕਰ।
ਭਾਂਡਿਆਂ ਤੇ ਯਾਰ, ਭਾਂਡਿਆਂ ਤੇ ਬੰਦਿਆਂ 'ਚ ਐ ਹੁੰਦਾ ਗਾ, ਬੰਦਿਆਂ ਤੋਂ ਆਪਾਂ ਹਰੇਕ ਤਰ੍ਹਾਂ ਦਾ ਕੰਮ ਕਰਾ ਲੈਂਦੇ ਹਾਂ, ਬੁੜੀਆਂ ਤੋਂ ਇਕੱਲੇ ਭਾਂਡੇ ਥੋੜ੍ਹੀ ਧਵਾਈ ਦੇ ਹੁੰਦੇ ਹੈਗੇ। ਹਾਂ।
ਉਹ ਤਾਂ ਨਾਲ ਸਲਾਈ ਕਟਾਉਂਦੀਆਂ ਉਹਦੇ।
ਬੁੜੀਆਂ ਦਿਹਾੜੀ ਕਿੰਨੀ ਲੈਂਦੀਆਂ ਨੇ?
400 ਰੁਪਈਆ।
ਹਾਂ, ਇਹ ਵੀ ਸਹੀ ਹੈਗਾ ਹਨਾ।
ਉਧਰ ਗੋਂਦ ਵਾਲੇ ਇੱਧਰਲੇ ਤੇ ਲਾਉਣ ਗਿਆ ਸੀ ਮੈਂ, ਇੱਧਰਲੇ ਇੱਥਲੇ ਵਾਲੇ ਤੇ 500 ਰੁਪਏ ਬੁੜੀਆਂ ਦੀ ਦਿਹਾੜੀ ਦਿੱਤੀ, 500 ਉਹਨਾਂ ਦੀ।
ਉਹ ਟਿੱਪੀ ਮੇਰੀ ਨਿਗਾਹ 'ਚ ਹੈਗੀਆਂ ਨੇ ਇੱਕ ਦੋ ਕੁ।
ਜਿਹੜੀਆਂ
ਅਗਲੀ ਵਾਰ ਆਪਾਂ ਉਹਨਾਂ ਨੂੰ ਲਿਆਵਾਂਗੇ, ਠੀਕ ਆ ਬਾਬੇ?
ਹੈਗੇ ਨੰਬਰ?
ਦੂਜਾ ਕੰਮ ਕਢਾਵਾਂਗੇ।
ਕਿੱਥੇ ਦੀਆਂ?
ਸੋਹਣੇ ਪਿੰਡ ਦੇ।
ਯਾਰ ਕਰ ਕੱਲ ਨੂੰ ਪੁੱਛ ਲੈਣਾ।
ਕੱਲ੍ਹ ਨੂੰ ਤਾਂ ਨਹੀਂ, ਜਾਣੀ ਕਿ ਯਾਰ ਸਾਡੇ ਨਾਲ ਤੁਰ ਪੈਣਗੀਆਂ, ਐਵੇਂ ਨਹੀਂ ਜਾ ਸਕਦੀਆਂ ਤੁਹਾਡੇ ਨਾਲ।
ਹਾਂ, ਇਹ ਕੰਮ ਕਹਿ ਜਿਆ ਕਰ ਲੈ।
ਜਾਣ ਪਛਾਣ ਤੋਂ ਬਿਨਾਂ ਹਰੇਕ ਚੱਲਦਾ ਹੁੰਦਾ ਹੈ ਬੇ।
ਹੈ
ਮੈਂ ਕਿਹਾ ਜਾਣ ਪਛਾਣ ਤੋਂ ਬਿਨਾਂ ਤਾਂ ਹਰੇਕ ਚੱਲਦਾ ਹੁੰਦਾ ਹੈਗਾ।
ਖੁੱਲ ਜਾਂਦੀ ਹੁੰਦੀ ਆ ਜਾਂ ਪਛਾਣ ਨੂੰ ਹੁਣ ਰਹਿ ਕੁੜਕਦੀਆਂ ਮਰਜ਼ੀ ਛਡਾ ਲਾ ਮੇਰੇ ਤੋਂ ਕਹਿ ਦੇ ਤੂੰ।
ਰਾਏਕੋਟ ਕੰਨੀ।
ਤੈਨੂੰ ਕੱਲ ਨੂੰ ਲੈ ਚੱਲਦਾ ਉੱਥੇ, ਤੈਨੂੰ ਦਿਖਾਉਂਦਾ ਮੋਟੀਆਂ ਮੋਟੀਆਂ ਦੀਆਂ।
ਲੈ।
ਹਾਂ, ਇਹ ਕਹਿੰਦੀ ਲਿਆਓ ਨੀ। ਕੋਈ
ਤੇਰੀ ਨਿਗਾਹ 'ਚ ਕੋਈ ਬੰਦਾ ਹੈਗਾ ਯਾਰ, ਜਾਂ ਤਾਂ ਦੱਸ ਦੇ, ਭੈਣ ਚੋ ਲਿਆਇਆ ਕਰਾਂਗੇ ਆਪਾਂ। ਮੇਰੀ ਗੱਲ ਸੁਣ, ਆਪਣੇ ਕੋਲੇ 16 ਤਰੀਕ ਦਾ ਕੰਮ ਹੈਗਾ। ਹਾਂ।
ਕਿੱਥੇ?
ਸੁਖਮਣੀ ਦੀ।
16 ਆਹ ਕਿਹੜੀ ਆਉਂਦੀ ਆ?
ਉਦਣ ਵੀ ਹੈਂ ਆਉਂਦੀ ਆ ਉਹ, ਇਹ ਤਾਂ ਦੱਸੂਗਾ, ਇਹ ਲੋਟ ਬੱਦੀ ਹੈਗਾ ਹਨਾ।
ਆਹ ਆਉਂਦੀ ਆ, ਕਿੱਥੇ ਆ?
ਉਦੋਂ ਬਾਅਦ ਖਾਨੀ 18 ਕੁ ਦਾ, ਉਦੋਂ ਬਾਅਦ ਚ ਤਿੰਨ ਚਾਰ ਤਾਂ ਹੀ ਬਸ ਮੈਂ ਤੈਨੂੰ ਗੱਲ ਕਰਦਾ ਗਾ ਵੀ ਭੈਣ ਚੋਦ ਵੀ ਦੇਖ ਲਈ ਕਰ ਲਈ ਬੰਦੇ ਹੱਥ ਥੱਲੇ ਜੋ ਹੋਏ ਤਾਂ।
ਹੂੰ।
So guys, subscribe my YouTube channel if you like this video, so please like it. ਉਹ ਜਿੰਨੇ ਵੀ ਫੇਮਸ ਸੁਨਿਆਰੇ ਉੱਚੀ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰ ਲੈ, ਉੱਚੇ ਬੰਦਿਆਂ ਦੇ ਉਮਰ ਬਥੇਰੀ।
ਹੂੰ,
ਤੈਨੂੰ ਪਤਾ ਹੀ ਨਹੀਂ ਲੱਗਣਾ ਤੈਨੂੰ ਸਲਾਦ ਬੈਠੇ ਬੈਠੇ ਨੂੰ ਕਿੰਨੇ ਬੰਦਿਆਂ ਦੀ ਤੇਰੀ ਲਾਈਵ ਸਟ੍ਰੀਮ ਦੇਖ ਲੈਣੀ ਹੈ, ਹੈਂ ਬਾਬੇ। ਹੋਰ ਕੀ। ਹੁਣ ਇੱਥੇ ਆਈ ਜਾਂਦੇ ਆ, ਜਾਈ ਜਾਂਦੇ ਹੈਗੇ। ਸਾਲਾ ਦੇਖ ਲਾ, ਉਹ ਸਾਲਾ ਬੰਦੇ ਇੰਨੇ ਆ ਕੇ ਮੁੜ ਕੇ ਲੈ ਕੇ ਇੱਕ ਨੇ ਵੀ ਨਹੀਂ ਕੀਤਾ, ਦੇਖ ਲਾ।
ਵਧੀਆ ਕੀ ਲੱਗਿਆ, ਅਗਲਾ ਕਹਿੰਦਾ ਸਲਾਹ ਹੀ ਕੱਟੀ ਜਾਣਾ ਵੀ ਚੱਲਦਾ ਕੰਮ ਹੋਵੇ ਤਾਂ ਲੈ ਕਰੇ। ਕੋਈ ਤੂੰ ਜਾਇਆ ਕਰ ਸੇਵਾ ਸੇਵਾ ਦੇ ਵੀ ਆ ਆਇਆ ਬਾਈ, ਫੇਰ ਲੈ ਹੋਇਆ ਕਰ, ਫੇਰ ਦੇਖੀ ਕਿੰਨੇ ਆਉਂਦੇ ਲੈ।
ਹੈਂ ਹੈਂ ਬੇ।
ਸੇਵਾ ਸੇਵਾ ਤੇ ਜਾਇਆ ਕਰ।
ਕਿੱਥੇ?
ਕਿਤੇ ਵੀ ਜਾਣਾ ਤੇ ਉੱਥੇ ਯਾਤਰਾ ਤੇ।
ਅੱਛਾ, ਉੱਥੇ ਲੈ ਜਿਵੇਂ ਹੁਣ ਜੇ ਕਿਸੇ ਪਾਸੇ ਬਾਬੇ ਬੂਬੇ ਦੇ ਜਾਣਾ ਹੋਵੇ, ਟਾਹਲੀ ਵਾਲਾ ਸਾਹਿਬ ਜਾਂ ਕਿਤੇ ਵੀ, ਉੱਥੇ ਲੈ ਹੋ ਜਾ ਕਰਾਂ ਹੈ। ਉਹ ਬਾਬੇ ਤੈਨੂੰ ਮੈਂ ਰੌਲਾ ਦੱਸ ਕਿਹੜੀ ਚੀਜ਼ ਦਾ ਦੱਸਦਾ ਗਾ ਪੱਟੂਆ, ਜਿਵੇਂ ਇਹਨੂੰ ਲੈ ਕੇ ਹੁਣ ਜਾਊਂਗਾ ਲਾਈਵ ਕਰਨ, ਹਾਂ ਅਗਲਾ ਵੀ ਕੀ ਸੋਚੂ, ਹੁਣ ਆਈ ਫੋਨ ਹੋਊਗਾ, ਅਗਲਾ ਕਹੂਗਾ ਵੀ ਵਾਹ ਬਈ ਯੂਟਿਊਬਰ ਆ ਕਿ ਨਹੀਂ, ਉਵੇਂ ਪ੍ਰਭਾਵ ਜਿਹਾ ਵੀ ਪੈਂਦਾ ਗਾ ਕਿ ਨਹੀਂ।
ਜੁਗਾੜ ਲਾਉਣ ਲੱਗਿਆ ਉਹਦੇ ਵਾਂਗੂ।
ਹਾਂ।
ਪਾਕਿਸਤਾਨ ਵਾਲੀ ਵੀਡੀਓ ਦੇਖੀ ਆ?
ਕਿਹੜੀ?
ਪਾਕਿਸਤਾਨ ਵਾਲੀ ਲੜਕੀ ਦੀ ਆਈ ਆ ਤੇਰੇ ਕੋਲ?
ਪਾਲਸ ਵਾਲੀ?
ਨਹੀਂ, ਪਾਕਿਸਤਾਨ ਵਾਲੀ ਲੜਕੀ ਦੀ, ਆਂਟੀ ਦੀ ਤੇਰੀ ਵੀਡੀਓ ਵਾਇਰਲ ਵਾਲੀ ਹੋਈ ਆ।
ਪਾਲਸ ਵਾਲੀ। ਕੀ ਹੋਇਆ ਉਹ 'ਚ?
ਹੁਣ ਤੂੰ ਦੇਖਿਆ ਨੀ?
ਦੇਖੀ ਹੋਊਗੀ, ਮਤਲਬ ਊਂ ਨੀ ਪਤਾ ਲੱਗਣਾ।
ਪਾਕਿਸਤਾਨ ਦੀ ਕਿਹੜੀ ਲਾਹੌਰ ਮੱਥਾ ਟੇਕਣ ਗਏ ਸੀ, ਉੱਧਰੋਂ ਟੱਪ ਗਈ ਲਾਹੌਰ, ਪਾਕਿਸਤਾਨ ਦੀ ਲਾਹੌਰ ਚਲੀ ਗਈ।
ਅੱਛਾ। ਉੱਥੇ ਹੀ ਕਰਤਾ ਇਹ ਕੰਮ ਉਹਦਾ।
ਉਹ ਮਿਲਣ ਆਸਕ ਨੂੰ ਇਹ ਕਹਿੰਦੇ ਮੱਥਾ ਟੇਕਣ ਗਈ, ਪਾਕਿਸਤਾਨ ਦੀ ਉੱਧਰ ਟੱਪ ਗਈ।
ਅੱਛਾ। ਹੂੰ।
ਬਾਹਲੀ ਵੀਡੀਓ ਵਾਇਰਲ ਹੋਈ ਇਹਦੀ ਤਾਂ, ਸਾਰੇ ਪਾਈ ਜਾਂਦੇ ਸਾਡੇ 9 ਮਿੰਟ ਆਈ, ਕਹਿੰਦੀ ਮੇਰੇ ਭਾਈਆਂ ਨੂੰ ਪਤਾ ਚੱਲ ਜੇ।
ਉਹ ਲੋਕ ਯਾਰ। ਹੈਂ।
ਸਾਰੀ ਵੀਡੀਓ ਕੁੜੀ ਆਪ ਪਾਤੀ ਉਹਨੇ। ਸੱਟ ਕਹਿੰਦੀ ਆਹ ਲਾਉਂਦਾ ਸਾਲੀ, ਪੂਰੀ ਵੀਡੀਓ ਪਾਈ ਹੋਈ ਆ ਸਾਲੀ, ਸਾਰੇ ਕੁਛ ਕਰਦੇ
ਹਾਂ।
ਮੈਂ ਹੋਰ ਤੂੰ
ਹੁਣ ਹੈਗੀ ਆ ਤੇਰੇ ਕੋਲੇ?
ਇੰਨੀ ਦਾ ਵੀਡੀਓ ਵਾਇਰਲ ਹੋਈ, ਤੂੰ ਦੇਖੀ ਨੀ?
ਤੇਰੇ ਕੋਲੇ ਹੈਗੀ ਆ?
ਪੂਰੇ ਗਰੁੱਪਾਂ ਗਰੁੱਪਾਂ ਦੇ ਤੈਨੂੰ ਪਤਾ ਹੀ ਨਹੀਂ ਚੱਲਦਾ।
ਉਹ ਗਰੁੱਪ ਯਾਰ ਤੈਨੂੰ ਸਹੀ ਦੱਸਾਂ, ਹੁਣ ਮੈਂ ਪਾਸਾ ਜਿਹਾ ਵੱਟਿਆ ਹੋਇਆ ਯਾਰ ਬਾਬੇ ਇਹ ਚੀਜ਼ਾਂ ਤੋਂ ਯਾਰ।
ਕਿਉਂ?
ਆਹ ਕੰਮ ਬਾਹਲਾ ਹੀ ਖਰਾਬ ਹੋ ਗਿਆ ਐਤਕੀ।
ਠੀਕ।
ਪਿਛਲੀ ਵਾਰ ਮੈਂ ਤੂੰ ਐਂ ਸਮਝ ਲਾਸਟ 31 ਤਰੀਕ ਦਾ ਕੀਤਾ ਪਿਆ ਮੇਰਾ, ਅੱਜ ਕਿੰਨੀ ਹੋ ਗਈ? 9 ਹੋ ਗਈ, ਦੇਖ ਲਾ। ਹੁਣ ਤੇਰੇ ਕੋਲੇ ਤਾਂ ਭਰਾਵਾ ਤੇਰਾ ਸੋਲਮੇਟ ਹੈਗਾ ਗਾ ਪਾਰਟਨਰ, ਹਾਂ।
ਵੀ ਵਾਟਰ ਨਾ।
ਹੁਣ ਮਤਲਬ ਤੂੰ ਤਾਂ ਸਾਦੀ ਸੁਦਾ ਬੰਦਾ, ਤੂੰ ਤਾਂ ਘਰੇ ਤੇਰਾ ਤਾਂ ਸਰ ਵੀ ਜਾਊ। ਹੁਣ ਮੇਰੇ ਵਰਗਾ ਭੈਣ ਚੋ ਕੁਆਰੇ ਬੰਦੇ ਦਾ ਤੈਨੂੰ ਕੀ ਪਤਾ ਹੁਣ।
ਜਾ ਉਹ ਤੈਨੂੰ ਦੇਖ ਲਈ ਕੀ ਬਣੂ ਤੇਰਾ।
ਉਹ ਤੈਨੂੰ ਕੀ ਲੱਗਦਾ ਕੁਆਰੇ ਬੰਦੇ ਦਾ ਔਖਾ ਕਿ ਵੈਸੇ ਵੀਰੇ ਦਾ?
ਪਾਸਾ ਪੱਟ ਕੇ ਪੈਰ ਲਾ ਜਾਏਗਾ ਤੂੰ।
ਹੈਂ? ਹਾਂ, ਕਿਉਂ?
ਉਹ ਤਾਂ ਬੰਦੇ ਜਿਹਾ ਕੋਈ ਹੋਵੇ।
ਬਸ ਵੱਟ ਕੇ ਕਿਉਂ ਮੱਛਾ ਵੀ ਮਤਲਬ ਇੱਕ ਕੇਰਾਂ ਕੇਰਾਂ ਜੀ ਹੁੰਦਾ ਹੈ ਚੱਸ ਜੀ। ਤੇਰੀ ਚੱਸ ਹੋ ਗਈ ਖਤਮ?
ਕੱਚ ਤਾਂ ਕਿੱਥੇ ਖਤਮ ਹੋਣੀ ਹੈ, ਜਨਾਨੀ ਨੂੰ ਕਦੋਂ ਮਰਜ਼ੀ ਮਰੋੜ ਦੇ ਹੱਥ ਫੋਨ 'ਚ। ਜਦੋਂ ਜੀ ਕਰੇ ਉਦੋਂ ਹੀ ਚੱਕ ਦੇ ਬਸ।
ਅੱਛਾ।
ਕੱਢ ਦੇ ਬਸ ਜਨਾਨੀ। ਬਸ ਆਂਦਾ ਨਾ ਮੂਲੀ ਛੱਲ ਯਾਰ, ਮੂਲੀਆਂ ਹੀ ਹੋਰ ਮੂਲੀਆਂ।
ਮੂਲੀਆਂ ਬਹੁਤ ਨੇ।
ਮੂਲੀਆਂ ਚ ਛਿੱਲਣੀਆਂ ਹੋਰ ਦੇ ਤੂੰ ਮੂਲੀਆਂ।
ਉਹ ਆ ਗਿਆ, ਉਹ ਇੱਕ ਲੈ ਕੇ ਆਇਆ, ਮਸਾਂ ਹੀ ਆਇਆ ਹੈਗਾ।
ਕੌਣ?
ਹੋਰ ਕੀ ਪਾਸ ਹੈ, ਪੰਜਾਂ ਚ ਇੱਕ ਨੇ ਲੈ ਕੀਤਾ ਹੈਗਾ। ਹੋਰ ਚਲਾ ਕੱਲ ਤਾਂ ਆ ਗਏ ਸੀ ਤਿੰਨ ਕੁ ਹੱਲੇ। ਇੱਕ ਵੀ ਨਹੀਂ।
ਮੈਂ ਲੈ ਪਾਵਾਂ। ਕਾਤੇ ਹੁੰਦਾ?
ਲੈਬ ਹੋ ਜਾ ਤਾਂ ਚੈਨਲ ਚਾਹੀਦਾ ਤੇਰਾ YouTube ਦਾ।
YouTube ਤੇ ਹੁੰਦਾ ਹੈ।
ਹੋਰ ਕਾਹਤੇ?
ਮੈਂ ਕਿਹਾ ਤੇ ਉਹ ਤੇ ਹੁੰਦਾ।
ਆਹ ਦੇਖ ਇੱਧਰ ਮਿੰਟ ਨੌ। ਇਹ ਚੱਕਰ ਹੁੰਦਾ ਹੈਗਾ। ਮੂਲੀਆਂ ਲਿਆਉਣਾ ਹੈਗਾ।
ਹੋ ਜਾਂਦਾ ਮੈਂ ਛੱਡਦਾ ਇਹ ਡੰਗਰਾਂ ਨੂੰ ਪਾਉਣੇ ਪੱਠੇ।
ਕਿਵੇਂ?
ਕਿਵੇਂ ਦੜਾ ਦੜ ਸਿੱਟੀ ਜਾਣਾ।
ਹੋਰ ਕਿਵੇਂ ਛੁੱਟੀ ਦੇ ਅਗੇ ਹੈ?
ਖੜਕਾ ਫੋਨ ਤੇ ਸੁਣਿਆ ਉਹਨੂੰ। ਫੋਨ ਤੇ ਦੀ ਖੜਕਾ ਸੁਣਿਆ।
ਆਹ ਹੜਕਾ ਸੁਣਿਆ ਤਾਈਓ ਦਾ ਰੱਖਿਆ ਹੈਗਾ। ਗਾਇਸ ਸਬਸਕ੍ਰਾਈਬ ਕਰਿਓ, ਹੁਣ ਮੂਲੀਆਂ ਕੱਟ ਕੇ ਦਿਖਾਵਾਂਗੇ ਤੁਹਾਨੂੰ।
ਨਾ।
ਹਾਂ, ਤੁਸੀਂ ਕੱਟੀਆਂ ਨਹੀਂ ਹੋਣੀਆਂ ਕਦੇ। ਆਹ ਦੇਖੋ, ਆਹ ਪਾਣੀ ਚ ਧੋਵਾਂਗੇ ਵੀ। ਕੋਈ ਪੁੱਛਣਾ ਜਾਂ ਤਾਂ ਪੁੱਛ ਸਕਦੇ ਹੋਗੇ। ਕੋਈ ਚੈਟ ਚ ਆ ਕੇ ਨਾ ਹੈਲੋ ਨਾ ਹਾਈ, ਕੁਛ ਤਾਂ ਕਹੋ। ਆਏ ਹਾਏ। ਕਰਤ ਵੀ ਬਈ ਕਰਤ ਦਿਖਾਈ, ਤੇਰੀ ਘੈਂਟ ਆ ਕਿ ਮੇਰੀ ਹੈਗੀ?
ਉਹਦੀ ਫੁੱਲ ਹੈ।
ਵੋਟੀ ਫੁੱਲ ਹੀ ਆ। ਜਦੋਂ ਮੈਂ ਕੋਈ ਘੈਂਟ ਜੀ ਚੀਜ਼ ਕਰਨ ਲੱਗੇ ਨਾ, ਜਦੀ ਭੱਜ ਜਾਂਦੇ ਦੋ ਤਿੰਨ ਜਣੇ ਦੇ ਲਾ।
ਭੈਣ ਚੋ ਕਿਵੇਂ ਪਿਆ ਸੀ?
ਉਹ ਮੈਨੂੰ ਆਇਆ ਸੀ ਐ ਬਾਬੇ, ਕਰਨੀ ਤਾਂ ਨਹੀਂ ਮੈਂ ਸ਼ਾਮ ਨੂੰ ਸੀਗੀ। ਹੁਣ ਮਤਲਬ ਅੱਧੇ ਕੁ ਘੰਟੇ ਦੀ ਕਰੂੰ, 40 ਕੁ ਮਿੰਟਾਂ ਦੀ ਲਾਈਵ ਸਟ੍ਰੀਮ। ਉਹ ਯਾਰ ਸ਼ਾਮ ਨੂੰ ਫਿਰ ਘਰੇ ਕੇ ਟਾਈਮ ਲੱਗੇ ਚਾਹੇ ਨਾ ਲੱਗੇ, ਹਨਾ? ਸਹੀ ਆ ਨਾ ਬਈ?
ਉਧਰ ਤੂੰ ਨਗਰ ਕੀਰਤਨ ਤੇ ਕਰ ਲਾਂਗਾ ਲੈਬ ਤੋਂ।
ਨਗਰ ਕੀਰਤਨ ਭਰਾਵਾ ਚਲਾ ਦਿੰਦਾ, 150-200 ਬੰਦੇ ਨੇ ਦੇਖਣਾ ਜੀ ਆਰਾਮ ਨਾਲ।
ਫੇਰ ਸਾਡਾ ਇਕੱਠ ਬੜਾ ਸੀ।
ਹੁਣ ਤੂੰ ਇੰਨਾ ਦੇਖ, ਹੁਣ ਮੈਂ ਘੰਟੇ ਦੀ ਲਾਈਵ ਸਟ੍ਰੀਮ ਵੀ ਨਹੀਂ ਪੂਰੀ ਕਰਦਾ, ਹਨਾ ਬਾਬੇ? ਤੇ ਮੈਨੂੰ ਮੰਨ ਕੇ ਚੱਲ 70-80 ਬੰਦੇ ਤਾਂ ਦੇਖ ਹੀ ਲੈਂਦੇ ਹੈਗੇ, ਹਨਾ? ਨਾਰਮਲੀ ਜਿਵੇਂ ਘੰਟੇ ਦੀ ਪੂਰੀ ਕਰਨ ਲੱਗ ਜਾਂ ਤਾਂ ਲਾਲਾ ਸਾਹਿਬ 100 ਬੰਦਾ ਆ ਜਾਊਗਾ, ਹਨਾ? ਦੇਖ ਲੂਗਾ ਕਿ ਨਹੀਂ? ਹੁਣ ਵਿਆਹਾਂ ਤੇ 2-3 ਘੰਟੇ ਦੀ ਲਾਈਵ ਸਟ੍ਰੀਮ ਕਰਦੇ ਕਿ ਨਹੀਂ, 200-300 ਬੰਦੇ ਨੇ ਦੇਖ ਲਿਆ, 150-200 ਨੇ ਵੀ ਦੇਖ ਲਿਆ, ਹਨਾ? ਅਗਲੇ ਨੂੰ ਐਂ ਹੋ ਜਾਂਦਾ ਸਾਡਾ ਵਿਆਹ ਨਹੀਂ ਹੈਗਾ, ਵਿੱਚੋਂ ਕੁਝ ਵੀ ਬਾਅਦ ਚ ਹੋ ਜਾਂਦੇ ਆ, ਜਿੰਨੇ ਮਰਜ਼ੀ ਪੈਸੇ ਬਣਾਈ ਚੱਲ ਕਿ ਨਹੀਂ ਉਹ ਬਾਬੇ? ਇੱਧਰ ਤਾਂ ਦੇਖ, ਜਿੰਨੇ ਮਰਜ਼ੀ ਜਿਹੜਾ। ਨਾ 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 ਨਾ, ਇਮੋਸ਼ਨਲ ਬੰਦਾ ਮਰਦਾ।
ਮੈਂ ਤਾਂ ਪਹਿਲਾਂ ਲੱਗਿਆ ਹਲਵਾਈ ਦੇ ਨਾਲ ਆਏ ਨੇ ਸਾਰੇ ਜਾਣੇ।
ਕਿਵੇਂ? ਉਹ ਸੀਰੇ, ਉਰੇ ਆ।
ਪਹਿਲਾਂ ਉਹਨੇ ਪਾਣੀ ਪਿਆ ਗਲਾਸ ਚ ਮੈਂ ਤੂੰ ਪੱਟਿਆ ਜਾਂਦਾ ਵਿੱਚ।
ਉਹ ਮੈਂ ਮੂਲੀਆਂ ਕੱਟ ਦਾਂਗਾ, ਕੈਮਰਾ ਫੜ ਕੇ ਰੱਖਿਆ ਆ।
ਹਾਂ। ਹੈਲੋ ਗਾਇਸ, ਆਪਾਂ ਅੱਜ ਬਣਾ ਰਹੇ ਆ ਲਾਈਵ।
ਉਹ ਸਾਲਾ ਨਹੀਂ ਕੋਈ ਉਹ ਨਹੀਂ ਕਰੀਦਾ ਕੋਈ ਫੋਨ ਚੱਲਦਾ।
ਲੋਹੜੀ ਉੱਤੇ ਆਉਣ ਦਾ ਤਿਉਹਾਰ ਬੱਲੀਏ, ਚੱਕ ਲਾਂਗੇ ਦਿਨ ਰਾਤ ਵਾਰ ਬੱਲੀਏ।
ਉਹ ਲੈ ਉਹ ਕੋਕੋਨਟ ਲੈ ਕੇ ਆ, ਭੱਜ ਕੋਕੋਨਟ ਲੈ ਕੇ ਆ ਉਹਦੇ ਪਰਾਂਤ ਭਰੀ ਹੋਈ ਲੈ ਕੇ ਆ।
ਇਹ
ਪੌਪਕੌਰਨ
ਪੌਪਕੌਰਨ ਆ ਫੜੀ ਓਏ, ਮੈਂ ਲੈ ਕੇ ਆਇਆ ਪੌਪਕੌਰਨ।
ਜਾ ਭੱਜ ਕੇ ਫੜ ਕੇ ਲਿਆ।
ਲਿਆ ਲਿਆ।
ਗਾਲਾਂ ਖਾ ਜਾਣਾ ਇਹਨੇ। ਐ ਓਏ ਖਾਣ ਨੂੰ ਤਾਂ ਜਵਾਕਾਂ ਲਈ ਬਣਾਇਆ।
ਹੈ।
ਲਫਾਫੇ ਭਰ ਦੇ ਇੱਥੇ ਖੜਿਆ। ਉਹ ਲਫਾਫੇ ਭਰ ਦੇ ਗਿਆ। ਹੋਰ ਕੀ ਆ, ਮੈਂ ਬੁੱਕ ਭਰ ਲਿਆ ਸੀ। ਥੋੜੇ ਥੋੜੇ ਪਾ ਕੇ ਰੱਖ ਦੇ।
ਉਹ ਥੋੜੇ ਪਾਈ, ਥੋੜੇ ਥੋੜੇ ਪਾ ਕੇ ਰੱਖ ਦੇ।
ਹਾਂ।
ਜਵਾਕਾਂ ਨੂੰ ਦੇ ਦੇ ਥੋੜੇ ਥੋੜੇ ਪਾ ਕੇ।
ਬਸ ਜਵਾਕਾਂ ਦੇ ਹਿਸਾਬ ਨਾਲ।
ਮੈਂ ਬੁੱਕ ਦੇ ਭਰ ਲਿਆ।
ਉਹ ਵਿਚਾਰ ਨੂੰ ਯਾਰ ਪਤਾ ਘੱਟ ਹੀ ਲੱਗਦਾ ਹੈਗਾ। ਤਾਈਓ ਸੀਰਾ ਇੰਨਾ ਕਾਮਯਾਬ ਜਗ ਹੈਗਾ।
ਮੈਂ ਨਾਲ ਹੀ ਆ। ਹਨਾ।
ਹੈ।
ਕਿੱਥੋਂ ਤੂੰ ਫੜ ਲਿਆ ਜੀ, ਕਹਿੰਦਾ ਬੇਕਾਰ ਦੇ ਬੰਦੇ।
ਆਹ ਬੰਦਾ ਦਾ ਫਿਰ ਰੌਣਕੀ ਤਾਂ ਹੈਗਾ, ਇਹ ਤਾਂ ਤੂੰ ਮੰਨਦਾ।
ਹੁਣ
ਇਹਦਾ ਰੌਣਕ ਦਾ ਕੀ ਕਰਨਾ ਹੈਗਾ।
ਕਹਾਣੀ ਜੀ ਪਾਈ ਜਾਂਦਾ, ਕਹਾਣੀ ਐਵੇਂ ਐਵੇਂ ਕੋਈ ਲੈਬ ਚ ਕਹਾਣੀ ਕਿਉਂ ਆਉਂਦਾ।
ਹੋਰ ਸਾਲਾ ਗੱਲਾਂ ਐਵੇਂ ਉਹਨਾਂ ਜਿਵੇਂ ਬਜ਼ੁਰਗ ਅੱਗੇ ਦਾਦੇ ਪੜਦਾਦਿਆਂ ਦੀਆਂ ਗੱਲਾਂ ਹੁੰਦੀਆਂ ਨੇ। ਰਾਮ ਨਾਲ ਮਰ ਕਹਿੰਦੇ ਨੇ ਖਰਾਬ ਕਰਨਾ ਜਦੋਂ ਪਰਸਾਵਾ ਛੱਡ ਦਿੰਦਾ ਹੈਗਾ। ਹੈ ਬਾਬੇ, ਤੇਰੇ ਘਰ ਚ ਵਿਆਹ ਤੋਂ ਬਾਅਦ ਕਿੰਨੇ ਕੁ ਦਿਨਾਂ ਬਾਅਦ ਕਰਨਾ ਜ਼ਰੂਰੀ ਹੈਗਾ?
ਵਿੱਚ ਨਾ ਪਾ ਦੇ ਡੰਗਰ ਲਿਆਊਗਾ, ਵਿੱਚ ਨਾ ਪਾ।
ਕੱਲ ਨੂੰ ਮੇਰਾ ਵੀ ਵਿਆਹ। ਉਹ ਵਿੱਚ ਨਾ ਪਾ ਦਿਆ ਸੀਰਾ। ਹਾਂ ਬਾਬੇ, ਕੱਲ ਨੂੰ ਵਿਆਹ ਹੋਣਾ ਮੇਰਾ, ਨੌਲੇਜ ਲੈਣੀ ਪਊਗੀ। ਨਹੀਂ ਮੈਂ ਜਦੋਂ ਘਟਾਵਾਂਗੇ ਮਾੜੀਆਂ ਆਦਤਾਂ। ਪਰ ਰਹਿਣ ਦੇ ਭੈਣ ਚੋਦ, ਇਹ ਚੀਜ਼ਾਂ ਬਾਰੇ ਤਾਂ ਟਾਈਮ ਤੇ ਪਤਾ ਲੱਗੂ।
ਭਾਜੀ ਦੀ ਤੈਨੂੰ ਚੱਲਿਆ।